ਪੋਲਿੰਗ ਬਹੁਤ ਪੀਸਫੁਲ ਚੱਲ ਰਹੀ ਹੈ ਜੀ, ਕੋਈ ਅਨਟੋਵਰਡ ਇਨਸੀਡੈਂਟ ਨਹੀਂ हुआ है, ਨੰਬਰ ਇੱਕ। ਨੰਬਰ ਦੋ, ਚਾਲੀ ਪਰਸੈਂਟ ਪਲੱਸ ਪੋਲਿੰਗ ਹੋ ਚੁੱਕੀ ਹੈ। ਲੋਕਾਂ 'ਚ ਕਾਫੀ ਉਤ- ਉਤਸ਼ਾਹ ਹੈ ਇਲੈਕਸ਼ਨ ਨੂੰ ਲੈ ਕੇ ਤੇ ਸਾਰੀ ਪੋਲੀਟੀਕਲ ਪਾਰਟੀਆਂ ਵੀ ਤੇ ਲੋਕ ਵੀ ਅ, ਪ੍ਰਸ਼ਾਸਨ ਨੂੰ ਕਾਫੀ ਕੋਆਪਰੇਟ ਕਰ ਰਹੇ ਹਨ ਜੀ, ਇਸ ਗਰਮੀ ਵਿੱਚ ਵੀ।
ਸਰ, ਕਿਸੇ ਜਗ੍ਹਾ ਤੇ ਕੋਈ ਝਗੜੇ ਦੀ ਖਬਰ ਜਾਂ ਜੀ।
ਕੋਈ ਝਗੜਾ ਨਹੀਂ। ਛੋਟੀ ਮੋਟੀ ਕੋਈ ਕੰਪਲੇਂਟ ਆਂਦੀ ਜੀ, ਇਹ ਇੱਥੇ ਬੈਠਾ ਹੈ, ਫਲਾਣਾ ਬੈਠਾ, ਉਹ that is very normal. ਬਾਕੀ ਕੋਈ ਝਗੜਾ ਨਹੀਂ, ਕੋਈ ਤੂ ਤੂ ਨਹੀਂ, ਕੋਈ ਮੈਂ ਨਹੀਂ।
ਸਰ, ਕੁਛ ਹੀ ਸਮਾਂ ਰਹਿ ਗਿਆ, ਕੀ ਅਪੀਲ ਕਰਨੀ ਚਾਹੋਗੇ?
ਕਿ ਵੱਧ ਤੋਂ ਵੱਧ ਆ ਕੇ ਜੀ ਵੋਟ ਪਾਓ।
ਸਰ, ਲਾਸਟ ਦੀ ਮੂਮੈਂਟ ਬੜੀ ਅ, ਔਖੀ ਹੁੰਦੀ ਆ, ਉਸ ਲਈ ਕੀ ਤਿਆਰੀ ਪ੍ਰਸ਼ਾਸਨ ਵੱਲੋਂ?
ਤਾਂ ਤਾਂ ਹੀ ਮੈਂ ਖੜਾ ਹਾਂ
ਸਰ, ਕੋਈ ਸਰ ਕੋਈ ਵੋਟਿੰਗ ਕਮ ਹੋਈ?
ਜੀ।
ਪੋਲਿੰਗ ਸਟੇਸ਼ਨ ਜਿੱਥੇ ਲੱਗਦਾ ਹੋਵੇ ਲੜਾਈ ਝਗੜਾ ਹੋ ਸਕਦਾ, ਉੱਥੇ ਸੈਂਸਿਟਿਵ ਜਿਹੜੇ ਸੈਂਸਿਟਿਵ
ਨਹੀਂ ਜੀ, ਨਹੀਂ ਜੀ, ਲੁਧਿਆਣਾ ਦੇ ਲੋਕ ਲੜਾਈ ਝਗੜੇ 'ਚ ਬਲੀਵ ਨਹੀਂ ਕਰਦੇ। ਮੈਂ ਕੁਝ ਸੱਤਰ ਪਰਸੈਂਟ ਪੋਲਿੰਗ ਲੋਕੇਸ਼ਨਸ ਦੇਖ ਚੁੱਕਿਆ ਤੇ ਬਹੁਤ ਪੀਸਫੁਲ ਮਾਹੌਲ 'ਚ ਅਹ, ਲੁਧਿਆਣਾ ਦੇ ਲੋਕਾਂ ਨੇ ਅਹ, ਵੋਟ ਪਾਏ ਆਪਣੇ ਤੇ ਲੋਕਾਂ ਨੇ ਵੀ, ਆਮ ਪਬਲਿਕ ਨੇ ਵੀ, ਪੋਲੀਟੀਕਲ ਪਾਰਟੀਆਂ ਨੇ ਪ੍ਰਸ਼ਾਸਨ ਦਾ ਬਿਲਕੁਲ ਸਹਿਯੋਗ ਕੀਤਾ ਹੈ ਤੇ ਬਹੁਤ ਪੀਸਫੁਲੀ ਪੋਲਿੰਗ ਚੱਲ ਰਹੀ ਹੈ।
किसी जगह कोई वारदात?
ਕੋਈ ਵਾਰਦਾਤ ਨਹੀਂ, ਕੋਈ ਸ਼ਿਕਾਇਤ ਨਹੀਂ, ਕੋ- ਕੋਈ ਗਾਲੀ ਗਲੋਚ ਨਹੀਂ, ਕੋਈ ਝਗੜਾ ਨਹੀਂ।
तो सर, वोटिंग जो कम हुई?
नहीं, ये बाईपोल्स में इतनी रहती है अगर आप।